ਤੇਰੀ ਬੜੀ ਹੋ
ਠੰਡੇ ਥਾਂ ਨੂੰ ਆਂਦੇ, ਸੁੱਕੇ ਥਾਂ ਤੇ ਚੱਲੀਏ ਅੰਦਰ, ਬਾਹਰ ਗਰਮੀ ਲੱਗਦੀ ਹੈ।
ਮੇਰਾ ਬਾਊ ਹੀ ਨਹੀਂ ਕਿਤੇ, ਮੇਰਾ ਬਾਊ ਹੀ ਏ।
ਆਂਦੇ ਸੁੱਕੇ ਥਾਂ ਤੇ ਚੱਲੀਏ, ਠੰਡੇ ਥਾਂ ਨੂੰ ਆਂਦੀ ਗਰਮੀ ਲੱਗਦੀ ਨਾ ਬਾਹਰ।
ਹੂੰ।
ਪ੍ਰਦੀਪ ਦਾ ਪੈਰ ਬੜਾ ਪਾਟ ਗਿਆ, ਐਕਸੀਡੈਂਟ ਹੋਇਆ।
ਕਿਹੜੇ ਪ੍ਰਦੀਪ?
ਮਾਸੀ ਤੇਰੀ ਦੀ ਕੁੜੀ ਦਾ, ਨਿੱਕੀ ਦਾ।
ਹਾਂ, ਉਹ ਕਿੱਦਾਂ?
ਪੰਜੀ ਛੱਬੀ ਟਾਂਕੇ ਲੱਗੇ ਸਕੂਟਰੀ ਤੋਂ।
ਹਾਂ।
ਹਾਂ, ਫੋਨ ਕੀਤਾ ਸੀ ਮੈਂ ਸਵੇਰੇ।
ਉਹ ਮੇਰੇ ਕੋਲ ਟੁੱਟੇ ਪੈਸੇ ਨਹੀਂ, ਦੋ ਸੌ ਦਾ ਵੱਜਾ ਮੈਂ ਕਿਹਾ ਚੱਲ।
ਉਹ ਭਰਾ ਹੈ ਨਹੀਂ ਪੈਟੀ ਸ਼ਰਨ ਕਹਿ ਨਹੀਂ ਖਤਮ ਹੋ ਗਈਆਂ, ਅਸੀਂ ਲੈਂਦੀਆਂ ਵਾਂ।
ਚਾਰ ਲੈਂਦੀਆਂ ਵਾ ਕੋਈ। ਹਾਂ, ਚਾਰ।
ਇੱਕ ਮੇਰੀ
ਤੁਸੀਂ ਖਾਣੀ ਨਹੀਂ ਆ ਤੇ ਲੈ।
ਆ ਮੈਂ
ਪਹਿਲਾਂ ਕਿ ਆ ਸਹੀ ਜੇ।
ਆਹ ਕਿੱਦਾਂ ਦੇ ਲੈ ਕੇ ਆਇਆ ਚੋਰਸ?
ਚੌਰਸ ਆਪ ਹੀ ਆਪ ਹੀ ਲੈਂਦੀਆਂ।
ਰੋਜੋ ਜਾਂ ਬੱਬੀ ਨਾ ਲੈ ਗਿਆ ਮੈਂ ਸ਼ਾਮ ਨੂੰ ਨਾ।
ਰੋ ਰੋ ਰੋ।
ਹੈਗੀਆਂ ਪਲੇਟਸ।
ਪੱਬੀ ਪੱਬੀ ਇੱਕ ਮਿੰਟ, ਮੈਂ ਨਪਕਣੇ ਕੋਣਾ
ਪਲੇਟ ਨਹੀਂ ਆ, ਮਗਰ ਲੈ ਆ।
ਉਹ ਕਿੱਦਾਂ ਬਣਾ? ਪੱਬੀ ਇੱਕ ਮਿੰਟ, ਮੈਂ ਨਪਕਣੇ ਨਾ।
ਨਮਕ
ਤੇ ਤੇ ਬੋਲੀ ਜਿਹੜੇ ਕੀ ਬੋਲਦਾ ਹੈ,
ਸਮਝ ਨਹੀਂ ਆਉਂਦੀ।
ਸਮਝ ਨਹੀਂ ਲੱਗਦੀ ਤੈਨੂੰ।
ਆ ਗਿਆ ਚਾ ਬੜਾ ਗਲਤੀ ਕਰ ਕਿਹੜੀ।
ਉਹ ਖਾਣ ਲੱਗਾ ਵਾ।
ਦੋ ਹੀ ਲੱਭੀਆਂ ਬੱਬੀ। ਚੱਲ ਤੁਸੀਂ ਦੇਖੋ ਕਾਜ ਨੇ ਤਾਂ ਹੱਥਾਂ ਨਹੀਂ ਖਾ ਲੈਣਾ। ਹੂੰ ਕਾਜ ਨਾਲ।
ਕੱਪੜੇ ਲੈਣ ਵਾਸਤੇ ਆਏ ਇੱਥੇ ਹਰਗੁਣ ਦੇ। ਆਪਣਾ ਕੋਈ ਨਹੀਂ ਲੈਣਾ, ਸੰਦੀਪ ਨੇ ਸਹੁੰ ਚੁੱਕੀ ਆ, ਕਹਿੰਦੇ ਆਪਣਾ ਕੋਈ ਸੂਟ ਨਹੀਂ ਲੈਣਾ ਵੀ ਹਰਗੁਣ ਦੇ ਲੈਣੇ ਹਨਾ। ਇਦਾਂ ਹੀ ਹੈ ਨਾ?
ਸੌ ਤੇ ਅਸੀਂ ਪਹਿਲਾਂ ਘਰੋਂ ਤੁਰਨ ਲੱਗਿਆ ਚੁੱਕ ਲੈ।
ਕਰਨ ਲੱਗਿਆ ਘਰੋਂ ਚੁੱਕ ਲੈ। ਹਾਂ, ਲੈ। ਜਦੋਂ ਹਰਗੁਣ ਹੋਈ ਨਾ, ਇਦਾਂ ਦੀਆਂ ਬਨਾਨਾ ਜਿਹੀਆਂ ਲੈ ਕੇ ਜਾਂਦੇ ਨੇ ਮਸਾਂ ਮਸਾਂ ਚੱਲੀ ਹੈਂ। ਆਇਆ ਕੋ ਪਸੰਦ ਕਿ ਨਹੀਂ? ਕਿਹਦਾ ਨਹੀਂ ਆ ਜਾਣਾ, ਬੜਾ ਵਧੀਆ।
ਹਾਂ, ਛੋਟਾ ਸਾਈਜ਼ ਨਹੀਂ ਆਣਾ।
ਹਾਂ, ਨਹੀਂ ਹੋਣਾ ਨਾ। ਨਹੀਂ, ਕਿੰਨੇ ਸਾਲ ਦੀ ਇੱਥੇ ਪਤਾ ਲੱਗ ਜਾਣਾ ਵਾ, ਬਾਰਾਂ ਤੋਂ ਅਠਾਰਾਂ। ਆ ਜੇ ਆਏ ਤੇ ਇੱਕੋ ਪਸੰਦ ਆਈ ਇਹੋ ਜੈਕਟ ਜੀ, ਕੋਟੀ ਬਸ।
ਜੈਕਟ ਨਹੀਂ ਕੋ ਆ ਸਾਈਜ਼ ਨਹੀਂ ਆਉਣਾ।
ਆਹ ਵਧੀਆ ਜੀ। ਕੋਈ ਨਹੀਂ, ਖਿੱਚ ਖੁੱਚ ਕੇ ਕਰ ਦਾਂਗਾ ਲੰਮਾ।
ਹਾਂ।
ਨਹੀਂ ਤਾਂ ਪਤਾ ਲੱਗ ਜਾਣਾ, ਚੌਵੀ ਨੰਬਰ ਹੋਣਾ ਚਾਹੀਦਾ, ਅਠਾਰਾਂ ਹੀ ਹੈ।
ਨਹੀਂ ਆਉਣਾ।
ਆਈ ਕੋ ਪਸੰਦ ਕਿ ਨਹੀਂ? ਹਮ।
ਉੱਥੇ ਆਪਾਂ ਵੀ ਕਹੀਏ ਖੜੀ।
ਹਾਂ, ਕੀ ਆਪਣੇ ਜੋਗੇ?
ਉਦਾਂ ਵੀ ਇੱਕ ਆਈ ਸੀ।
ਚੱਲ ਜੂਡੀਓ ਜਿੰਦਾਬਾਦ ਆ ਵੀਰ, ਇੱਥੇ ਉਨੀ ਗੱਲਬਾਤ ਨਹੀਂ ਜਿੰਨੀ ਜੂਡੀਓ ਆ ਕਿ ਨਹੀਂ?
ਹਾਂ, ਇਹ ਗੱਲ ਹੈ।
ਅਸੀਂ ਤੇ ਉੱਪਰੋਂ ਹੋ ਆਏ ਆ, ਪਤਾ ਨਹੀਂ ਸੰਦੀਪ ਨੂੰ ਕੁਛ ਪਸੰਦ ਆਇਆ ਕਿ ਨਹੀਂ। ਆਇਆ ਕੋਈ ਪਸੰਦ ਕਿ ਨਹੀਂ? ਨਹੀਂ, ਇਹੋ ਹੀ ਦੋ ਦਿਨ ਦੇ ਲਈ ਫਿਰਨ ਦੇ। ਲੈ, ਅਸੀਂ ਜਿਹੜੀਆਂ ਦੋ ਪਸੰਦ ਕਰਾ ਗਏ ਉਹ ਹੀ ਉਹ। ਬਹੁਤ ਜ਼ਿਆਦਾ ਸ਼ਾਪਿੰਗ ਕਰ ਲਈ ਆ ਤੇ ਆ ਉਹ ਬੈਗ 'ਚ ਹੀ ਨਹੀਂ ਪਏ, ਕਹਿੰਦੇ ਇਦਾਂ ਖੜਨੇ ਪੈਣੇ ਆ। ਉਹ ਉਹ ਉੱਡਦਾ ਉੱਡਦਾ ਠਾਂ ਹੀ ਨਹੀਂ ਆਇਆ ਤੇ ਉਹ ਕਿਤੇ ਡਿੱਗ ਪਿਆ ਕਿਤੇ ਪੈਲੀਆਂ ਪੁਲੀਆਂ ਦੇ ਵਿੱਚ, ਤੇ ਵੇਖਣ ਚੱਲੇ ਆ। ਹਾਂਜੀ, ਨਹੀਂ ਲੱਭ ਕੇ ਛੱਡਾਂਗੇ। ਉਹ ਬੰਦੇ ਬੰਦੇ ਸੱਦੇ ਆ ਵੀਹ ਪੰਜੀ। ਹਾਂਜੀ ਹਾਂਜੀ, ਉਹਨੇ ਡਰੋਨ ਨਹੀਂ ਜਿੰਨੀ ਲੇਬਰ ਪੈ ਜਾਣੀ।
ਸਹੀ ਗੱਲ ਉਹਨੇ ਸਹੀ ਗੱਲ ਉਹਨੇ ਡਰਾਉਣੀ ਨਹੀਂ ਲੇਬਰ ਪੈ ਜਾਣੀ।
ਆਹੋ, ਬਾਕੀ ਚਲੋ ਕੋਈ ਨਹੀਂ, ਗਵਾਚ ਗਿਆ ਗਵਾਚ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਫਿਰ ਉਹ ਸੇਲ ਚੋਂ ਤੇ ਮੰਗਾਇਆ ਸੀ ਤੇ ਉਹ ਇੰਨੇ ਕੁ ਦਾ ਸੀ, ਇੰਨੇ ਕੁ ਦਿਨ ਕੱਢਣੇ ਸੀ ਉਹਨੇ ਫਿਰ।
ਆਹੋ।
ਚਲੋ ਕੋਈ
ਮਜ਼ਾ ਮਜ਼ਾ ਪੂਰਾ ਲਿਆ ਗਿਆ ਸਾਲਾ, ਨਾਲੇ ਘਰਦਿਆਂ ਗਾਲਾਂ ਖਾਧੀਆਂ।
ਆਹੋ, ਕਿਤੇ ਹੋਰ ਹੀ ਨਾ ਡੇਪੀਏ ਕਿਤੇ। ਵੱਡੀ ਲਾਈਟ ਫੜੀ ਉਹਨਾਂ ਡੇ ਆ ਲੱਭਣ ਡਰੋਨ, ਪੈਲੀਆਂ ਦੇ ਵਿੱਚ ਵੜੇ ਆ। ਉਹ ਜੱਸੀ ਪਰਾਂ ਡਿਆ ਫਿਰਨ।
ਨੁਕਸਾਨ ਹੋ ਗਿਆ ਯਾਰ, ਚਲੋ ਕੋਈ ਗੱਲ ਨਹੀਂ, ਹੁਣ ਹੋ ਗਿਆ ਤੇ ਕੋਈ ਚੱਕਰ ਮਿੰਟ ਨਹੀਂ ਹੈ। ਕਰਮਾਂ ਚ ਹੋਊ ਤੇ ਲੱਭ ਜੂ, ਨਹੀਂ ਹੋਊ ਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਟ੍ਰੇਨ ਉਹ ਟ੍ਰੇਨ ਓਏ ਟ੍ਰੇਨ ਦੇ ਉੱਤੇ ਤੇ ਨਹੀਂ ਅੜ ਉੜ ਕੇ ਚਲ ਗਿਆ ਕਦੇ? ਅੱਜ ਇਹ ਕਿਸੇ ਦੇ ਕੋਠੇ ਤੇ ਡਿੱਗਾ ਤੇ ਮੇਰਾ ਵੀ ਰਿਮੋਟ ਨਾਲ ਲੈ ਲਓ, ਤੁਹਾਡੇ ਕਿਤੇ ਕੰਮ ਆ ਜਾਊਗਾ, ਕਿਉਂਕਿ ਨਾ ਸਾਡੇ ਰਿਮੋਟ ਕੰਮ ਆ ਤੇ ਨਾ ਨਾ ਤੁਹਾਡੇ ਡਰੋਨ ਕੰਮ ਆ।
ਆਹੋ, ਇਹਦੇ ਲੱਭ ਗਿਆ ਭਰਾ, ਤੈਨੂੰ ਫੜਾ ਦਾਂਗੇ।
ਠੀਕ ਹੈ ਨੀ? ਹਾਂ, ਨਹੀਂ ਨਹੀਂ, ਕੋਈ ਨਾ।
ਹੈ ਅੰਦਰ ਫੇਰ ਅੰਦਰ ਜਾਵਾਂਗੇ,
ਪੈਲੀਆਂ ਫਿਰ ਕੇ ਆ ਗਏ ਆ ਤੇ ਨਹੀਂ ਬਣੀ ਗੱਲ, ਗਵਾਚ ਗਿਆ, ਫਿਰ ਕੀ ਕਰਨਾ ਹੁਣ? ਚਲੋ ਕੋਈ ਨਹੀਂ, ਸਵੇਰੇ ਕੁੱਤੇ ਨੂੰ ਫੜਨੇ, ਕਿਉਂਕਿ ਇਹ ਫੌਜ ਦਾ ਕੁੱਤਾ ਆ।
ਹੋਰ ਜੇ ਸੱਦਣਗੇ ਤਾਂ ਜਾਵਾਂਗੇ ਕਿ
ਇਹ ਸੁੰਘ ਕੇ ਦੱਸ ਦੂਗਾ ਵੀ ਕਿੱਥੇ ਡਿੱਗਾ ਹੈ ਕਿ ਨਹੀਂ।
ਉਹਦੇ ਛੱਬੀ ਨੂੰ ਆ
ਇਹ ਆਪਣਾ ਕੁੱਤਾ ਜਿਹੜਾ ਨੀ ਇੰਨਾ ਪਾਵਰਫੁਲ ਆ ਵੀ ਇਹਨੇ ਸੁੰਘ ਕੇ ਦੱਸ ਦੇਣਾ ਹੈ।
ਸੌਂ ਕੇ ਦੱਸ। ਇਹਨੂੰ ਨਹੀਂ, ਇਹਨੂੰ ਪਤਾ ਕੀ ਕਰਾਂਗੇ?
ਹਾਂ
ਆ ਜਿਹੜੀ ਕਿੱਟ ਵਿੱਚ ਪਿਆ ਨਹੀਂ ਹੁੰਦਾ, ਉਹ ਇਹ ਸੰਘਾ ਦਾਂਗੇ ਨਾ ਖੋਲ ਕੇ, ਤੇ ਸਵੇਰੇ ਬਸ ਉਹਨੂੰ ਲੈ ਜਾਣਾ ਉਧਰ ਨੂੰ।
ਹਾਂ, ਤੇ ਬਸ ਸਵੇਰੇ ਨੇ ਲੱਭ ਦੇਣਾ, ਆਪ ਜਾਣ ਦੀ ਲੋੜ ਹੀ ਨਹੀਂ ਹੈ, ਫੜ ਕੇ ਮੂੰਹ ਨਾਲ ਫੜ ਕੇ ਲੈ ਆਉਣਾ ਇਹਨੇ।
ਪੈਲੀ 'ਚ ਖੁੱਲਾ ਛੱਡ ਦੇਣਾ ਬਸ, ਤੇ ਉਹਨੇ ਫੜਾ ਹੱਥ 'ਚ ਫੜਾ ਕੇ ਦੇ ਦੇਣਾ ਬਸ।
ਬਾਕੀ ਆਰਡਰ ਨਾਲ ਹੀ ਬੁੱਕ ਕਰ ਲਓ ਕੁੱਤਾ।
ਹੂੰ, ਡੀਐਮ ਕਰ ਲਿਆ ਨੂੰ।
ਬਾਬਾ ਸਾਡੇ ਕੋਲ ਦੋ ਕੁੱਤੇ ਆ, ਇੱਕ ਇਹ ਆ ਤੇ ਇੱਕ ਆਹ ਨਾਲ ਵਾਲਾ।
ਹਾਂ, ਮੈਂ
ਲੱਭਣ ਡਿਆ ਸੀ ਮੈਨੂੰ, ਲੱਭਣ ਡਿਆ ਸੀ ਮੈਨੂੰ, ਲੱਭਣ ਡਿਆ ਸੀ ਮੈਨੂੰ, ਮੈਨੂੰ ਲੱਭਣ ਡਿਆ ਸੀ, ਹਾਂ, ਮੈਨੂੰ ਲੱਭ- ਮੈਨੂੰ ਲੱਭਣ ਡਿਆ ਸੀ ਮੈਨੂੰ। ਹਾਂਜੀ ਹਾਂਜੀ, ਹਾਂ ਹਾਂ ਹਾਂ, ਤੁਸੀਂ ਪਾ ਦੋ ਫਿਰ ਪਾਪਾ ਨੇ ਕਹਾ ਆ ਬੇਟੀ ਆ।
मम्मा को जाना है, मामा को जाना है, मामा को जाना।
ਹੈਂ? ਮੰਮਾ ਗੱਜ ਗਈ। ਚਲੋ ਚਲੀਏ, ਚਲੀ ਚਲ ਪਾਰੀ ਕਰ ਦੇ। ਆ ਚਲ ਚਲੋ ਚਲੀਏ। ਆਟਾ ਡਰੋਨ ਮੈਂ ਉਡਾਇਆ ਤੇ ਉਹ ਜਾ ਵੜਿਆ ਪੈਲੀਆਂ ਦੇ ਵਿੱਚ ਤੇ ਕੰਮ ਹੋ ਗਿਆ ਸਾਰਾ ਖਰਾਬ। ਚਲੋ ਫੇਰ ਕਿਹੜੀ ਗੱਲ ਆ ਵੀ ਤੜਾ ਚੜਾਉਂਦੇ ਰਹਿੰਦੇ ਜ਼ਿੰਦਗੀ 'ਚ, ਪਰਵਾਹ ਨਹੀਂ ਕਰਨੀ ਚਾਹੀਦੀ। ਹੁਣ ਕੀ ਕਰਨਾ ਆ, ਫਿਰ ਕੀ ਕਰਨਾ, ਬਾਕੀ ਆਨੰਦ ਲੈ ਲੈ।
ਪੈਸੇ ਪੂਰੇ ਕਰ ਗਿਆ ਬਾਕੀ।
ਚਲੋ ਠੀਕ ਹੈ। ਹਾਂਜੀ, ਕੀ ਲੱਭਣ ਡੇ ਜੇ?
ਉਹ ਜੁੱਤੀ ਲੱਭਣੀ ਆ।
ਕਿਹੜੀ ਜੁੱਤੀ?
ਜੁੱਤੀ ਆਵੇ ਆਵੇ ਭਾਲੂ ਵਾਲੀ।
ਨਹੀਂ, ਮੈਨੂੰ ਆ ਲੱਭਣੀ ਆ।
ਕਿਹੜੀ ਕਿਹੜੀ ਜੂਜੀ?
ਆ ਜਿਹੜੀ। ਹਾਂ,
ਅੱਛਾ, ਹਾਂ, ਉਹਨੂੰ ਪਤਾ ਨਹੀਂ ਲੱਗਾ, ਵਿੱਚ ਹੀ ਫਸ ਗਈ ਸੀ।
ਵਿੱਚ ਹੀ ਫੜੀ ਗਈ। ਹਾਂ, ਵਿੱਚ ਹੀ ਫਸ ਗਈ, ਫਸ ਵਿੱਚ ਹੀ ਫਸ ਗਈ।
ਹਾਂ, ਹੈਂ, ਕਿੱਥੇ ਆ?
ਕਿੱਥੇ?
ਪਾਪਾ
ਅੱਛਾ ਅੱਛਾ, ਇੱਥੇ ਨਹੀਂ ਕਹਿਣ।
ਓਹੋ, ਫਸ ਗਈ ਸੀ ਉਹ, ਦੇਗੀ ਪੰਜੇ। ਕਿੱਥੇ ਚੱਲੇ ਜੇ?
ਆ ਗਿਆ।
ਹੈਂ, ਕਿੱਥੇ ਚੱਲੇ ਜੇ?
ਮੈਂ ਤੇ ਖੁੱਲੇ ਚਲੇ ਆਪੇ।
ਚਲੋ ਚਲਾਓ ਕੁੱਟੀ। ਚੱਲ ਗਈ। ਚਲੋ ਜੀ, ਚਲੋ ਜੀ।
ਐਵੇਂ ਉਹਨਾਂ ਨੂੰ ਜਾਚ ਸਿਖਾਇਆ ਕਰੋ।
ਰੇਸ ਨਾ ਤੇਰੀ ਕਿਤੇ ਮਾਤਾ ਉਹ ਜਾਣੀ ਕਮਰੇ ਦੇ ਵਿੱਚ।
ਸੋਨੀ ਜਾਨ, ਸੋਨੂੰ ਡਿਆ ਹੀ ਜਾਨ ਛੱਡਣ ਇਹਨੂੰ। ਨਹੀਂ ਬਾਹਰ ਖਲੋਤੇ ਸੀ।
ਹਾਂ, ਇੱਥੇ ਫੁੱਲ ਲੱਗੇ ਗੁਲਾਬ ਦੇ, ਜਿਹੜਾ ਕੋਈ ਵਿਰਲਾ ਵਾਂਝਾ ਮੈਂ ਤੋੜ ਲੈਂਦਾ, ਫਿਰ ਘਰ ਘੜੀ ਰੱਬ ਦਾ ਨਾਂ ਲਈਦਾ। ਹਾਂ, ਉੱਥੇ ਫਿਰ ਮਹਾਰਾਜ ਦਾ ਗੁਟਕਾ ਸਾਹਿਬ, ਪੋਥੀ ਸਾਹਿਬ ਉੱਥੇ ਫਿਰ ਚੜ੍ਹਾ ਦਈਦੇ ਪਾਲਕੀ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਸਿਮਰਨ ਭਜਨ ਨਾਲੇ ਮਾਲਕ ਪ੍ਰਵਾਨ ਦਾ। ਤੇ ਹੁਣ ਮੈਂ ਕਿਹਾ ਫੁੱਲ ਤੋੜ ਲਈਏ। ਇੱਥੋਂ ਵੱਢੀ ਸੀ ਧਰੇਕ, ਇੱਥੇ ਹੁਣ ਮੈਂ ਆ ਨਾ ਨਮਕ ਪਾ ਦਿੱਤਾ। ਮੈਂ ਕਿਹਾ ਇਹ ਸੜ ਗਲ ਜਾਣਗੀਆਂ ਜੜ੍ਹਾਂ ਜੁੜਾਂ ਸਭ। ਤੇ ਇਹ ਬਹੁਤ ਵਿੱਚ ਹੀ ਨੀਹਾਂ 'ਚ ਵੜੀ। ਇੱਧਰ ਥਾਂ ਲਾਗੇ ਗੋੜ ਗਡਾਈਆ ਕਰਤਾ, ਇੱਧਰ ਵੀ ਥੋੜ੍ਹਾ ਜਿਹਾ, ਜਿੰਨੀ ਕੁ ਹਿੰਮਤ ਬਖਸ਼ ਬਖਸ਼ੀ ਮਾਲਕ ਨੇ। ਲੱਗਾ ਰਹਿੰਦਾ ਆ ਰਹੇ ਇੱਦਾਂ ਹੌਲੀ ਹੌਲੀ। ਇੱਧਰ ਬਾਲਣ ਬੁਲਣ ਜਿਹਾ ਇੱਕ ਪਾਸੇ ਲਾਤਾ, ਹੁਣ ਗਾਂਹ ਕੰਮ ਆਊ ਸਿਆਲ 'ਚ। ਦਾਦੀ ਨੂੰ ਮੈਂ ਆਪੇ ਤੇਰਾ ਸਿਰ ਵਾਹ ਦੂੰ
थोड़ा ऐसा होता है कि मैं फील्ड के साथ
ਲਾ ਫਿਰ,
ਦਾਦੀ ਦਾ।
अवेयरनेस रख के थोड़ा अपनी शॉट्स एग्जीक्यूट करने की कोशिश करता हूँ।
ਲੈ ਵਾਲ ਕੱਢਦਾ ਮੈਂ, ਵਾਲ ਲਿਆ ਮੈਂ ਕੱਢਦਾ ਕੰਘੀ ਚੋਂ।
मैंने जैसे आपको बताया कि मैं नेट्स में या जब मैं घर जाता हूँ तो मेरा फोकस यही रहता है कि मैं फील्डिंग रख के दिमाग में बॉलर्स अलग अलग खेलूँ, हर बार सिमिलर बॉलर्स ना खेलूँ, उनको शॉट्स खेलूँ।
ਲੈ ਵਾਹ ਦੇ।
एंड एक ही मेरा मोटिव होता है कि आउट नहीं होना किसी को, तो मुझे वो काफ़ी हेल्प
ਥੋੜੀਆਂ ਸਹੀ।
ਚੁੰਡੀਆਂ ਚੁੰਡੀ ਲਿਆਉਣ ਵਾਲੀ ਲਿਆਵਾਂ ਫੜ ਕੇ,
ਹਾਂ।
Thank you guys.
ਲਾ ਦੇਂਗੀ?
ਹਾਂ।
ਚੱਲ ਤੂੰ ਰਬੜ ਬੈਂਡ ਹੀ ਪਾ ਦੇ ਜਾ, ਰਬੜ ਬੈਂਡ ਆਹੋ ਇਹ ਪਾ ਦੇ।
ਲੱਭ ਸਿਰ ਤੇ ਵਾਲਿਆਂ ਦੇ ਤੇਰਾ।
ਚੱਲ ਸਿਰ ਵਾਹ ਫਿਰ।
ਇੱਕ ਦੋਵਾਂ ਹੱਥਾਂ ਨਾਲ ਵਾਹ ਤੇ ਰੱਖ ਲਾ ਰੰਬੜ ਨੂੰ।
ਹੌਲੀ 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 ਹੌਲੀ।
ਪੀੜ ਹੁੰਦੀ ਆ।
ਹੌਲੀ ਹੌਲੀ ਕਰਦੀ ਆ। ਓਹੋ।
ਆਏ
ਪਾਗਲ ਨਾ।
ਆਏ ਵੇ,
ਓਹੋ।
ਹੌਲੀ ਹੌਲੀ।
ਮਜ਼ਾ ਆਉਂਦਾ ਵਾ?
ਨਹੀਂ ਪੀੜ ਹੁੰਦੀ ਆ।
ਮਜ਼ਾ ਆਉਂਦਾ ਹੈ?
ਆਉਂਦਾ। ਆਏ ਵੇ।
ਜੂਆਂ ਕੱਢਣ ਡਈ ਹਰ ਕੋ ਹੈਂ? ਹਾਂ, ਕੀ ਕਰਨ ਡਈ?
ਫੜ ਲਿਆ ਹਰਗੁਣ।
ਜੂੰ ਮਾਰਤੀ।
ਹੋਰ ਕੱਢ।
ਹਾਂ, ਥੋੜਾ ਜਿਹਾ। ਥੋੜਾ ਤੁਰਨ।
ਤੁਰਨ ਡਈ ਹੈ।
ਹਾਂ, ਤੇਰੀ ਦੰਦੀਆਂ ਵੜੀਆਂ ਏ, ਦੰਦੀਆਂ ਵੜ ਕਹਿੰਦੀਆਂ ਏ।
ਦੰਦੀਆਂ ਵੱਢਣ ਡੀਆਂ।
ਹਾਂ।
ਓ ਹਾਏ, ਥੋੜਾ।
ਕਿੱਥੇ ਆ?
ਇੱਥੇ ਇੱਥੇ ਇੱਥੇ
ਦਾਦੀ ਲੈ ਕੇ ਆਈ ਆ ਕੋਈ ਚੀਜ਼ ਹਰਗੁਣ ਵਾਸਤੇ। ਸਤਿ ਸ਼੍ਰੀ ਅਕਾਲ।
ਆਹ ਸੀ।
ਇਹ ਕੀ ਆ? ਅੱਛਾ, welcome.
ਸੱਸੀ।
ਦਾਦੀ।
ਆਹੋ, ਚਲੋ ਇਹ ਵਧੀਆ ਚੀਜ਼ ਟੰਗਣ ਆ। ਇਹ
ਵੱਜਦਾ ਭਲਾ ਇੱਥੋਂ ਵਜਾ।
ਆ ਇਹ ਕੀ ਆ ਓਏ?
ਹਾਂ, ਬੋਲਾ ਗਿਆ।
ਤੈਨੂੰ ਦਿਖਾ ਸੇ, ਫੂਕ ਮਾਰਿਆ ਸਹੀ ਹੋਣਾ। ਉਹ ਫੜ ਕੇ ਰੱਖੀਦਾ ਵਾ।
ਆਹ ਨੀ ਸਿੱਧਾ ਹੁੰਦਾ।
ਇਹਨੂੰ ਟੇਪ ਤੇ ਲਾ, ਟੇਪ
ਹਵਾ ਨਿਕਲਦੀ ਜਾਂਦੀ ਆ, ਹਵਾ ਨਿਕਲਦੀ।
ਹਾਈ ਖਲੋਇਆ।
ਟੇਪ ਲਾ। ਆ ਅਰੇ ਤੂੰ ਤੇ ਵੱਡੀ ਹੋ ਗਈ ਆ।
ਫੂਕ ਮਾਰ ਜ਼ੋਰ ਦੀ,
ਜ਼ੋਰ ਚ ਮਾਰ ਫੂਕ।
ਜ਼ੋਰ ਦੀ, ਜ਼ੋਰ ਦੀ। ਬੜੀ ਸੋਹਣੀ ਚੀਜ਼ ਲਾਂਦੀ ਆ। ਫੂਕ ਮਾਰ ਜ਼ੋਰ ਦੀ। ਉਹ
ਗੁਰਮੀਤ ਹੋ ਗਈ ਤਿਆਰ? ਹਾਂ ਕਾਕੇ, ਤੇਰਾ ਸੂਟ ਹੀ।
ਆਵੇ ਹਰਗੁਣ, ਤੇਰਾ ਸੂਟ ਲਾਂਦਾ ਦਾਦੀ ਨੇ। ਆ ਬੜਾ ਸੋਹਣਾ ਹੀ ਵਾ।
ਉਹ ਕਿੱਥੇ ਗਿਆ?
ਓਏ।
ਗੁੰਨਣ ਵਾਲਾ, ਗੁੰਨਣ ਵਾਲਾ।
ਗੁੰਨਣ ਵਾਲਾ ਥੋੜੀ ਆ, ਆਹ ਕੱਪੜੇ ਤੇ ਕੱਪੜੇ ਟੰਗਣ ਵਾਲਾ ਉੱਥੇ ਚਾਬੀਆਂ। ਮੰਦਰ ਸ੍ਰੀ ਅਚਲੇਸ਼ਵਰ ਸਾਹਿਬ, ਇੱਥੇ ਸ਼ਿਵਜੀ ਮਹਾਰਾਜ ਜੀ ਤੇ ਪਾਰਵਤੀ ਜੀ ਆਏ ਪਹਿਲਾਂ। ਇੱਥੇ ਕਾਰਤਿਕ ਸਵਾਮੀ ਜੀ ਆਏ ਜਦੋਂ ਗੁਰਤਾ ਗੱਦੀ ਦੇਣ ਲੱਗੇ ਗਣੇਸ਼ ਮਹਾਰਾਜ ਤੇ ਕਾਰਤਿਕ ਸਵਾਮੀ ਨੂੰ। ਕਾਰਤਿਕ ਸਵਾਮੀ ਜੀ ਇੱਥੇ ਆਏ, ਫਿਰ ਇੱਥੇ ਸ਼ਿਵਜੀ ਮਹਾਰਾਜ ਨੇ ਉਹਨਾਂ ਨੂੰ ਮਨਾਇਆ ਤੇ ਗੱਦੀ ਤੇ ਵੈਸੇ ਗਣੇਸ਼ ਨੂੰ ਦੇ ਦਿੱਤੀ ਸੀ। ਤੇ ਇਹ ਉਹ ਸਰੋਵਰ ਆ ਉਹਨਾਂ ਦੀ ਯਾਦ ਵਿੱਚ, ਪਵਿੱਤਰ ਯਾਦ ਵਿੱਚ। ਇੱਥੇ ਤੇਤੀ ਕਰੋੜੀ ਦੇਵਤੇ ਕਹਿੰਦੇ ਵੀ ਨੌਵੀਂ ਦਸਵੀਂ ਤੇ ਇਸ਼ਨਾਨ ਕਰਨ ਆਉਂਦੇ ਆ ਤੇ ਵਰ ਦਿੱਤਾ ਸ਼ਿਵਜੀ ਮਹਾਰਾਜ ਨੇ ਪਾਰਵਤੀ ਨੂੰ। ਇਹ ਭਾਜੀ ਦਰਸ਼ਨ ਲਾਲ ਜੀ ਆ।